ਫਾਜਿਲਕਾ ਦੇ ਐਮਆਰ ਸਰਕਾਰੀ ਕਾਲਜ ਦੇ ਵਿੱਚ ਪੰਜਾਬ ਸਟੂਡੈਂਟ ਯੂਨੀਅਨ ਦਾ ਸਨਮਾਨ ਸਮਾਰੋਹ ਹੋਇਆ ਆਯੋਜਿਤ। ਕੀਤਾ ਸੰਘਰਸ਼ ਦੇ ਵਿੱਚ ਸਾਥ ਦੇਣ ਵਾਲੇ ਸਾਥੀਆਂ ਦਾ ਸਨਮਾਨ। ਫਾਜਿਲਕਾ ਦੇ ਵਿੱਚ ਅੱਜ ਦਿਨ ਵੀਰਵਾਰ ਨੂੰ ਦੁਪਹਿਰ 12 ਵਜੇ ਤਸਵੀਰਾਂ ਸਾਹਮਣੇ ਆਈਆਂ, ਜਿਸ ਦੇ ਵਿੱਚ ਪੰਜਾਬ ਸਟੂਡੈਂਟ ਯੂਨੀਅਨ ਵੱਲੋਂ ਸਨਮਾਨ ਸਮਾਰੋਹ ਦਾ ਆਯੋਜਨ ਕੀਤਾ ਗਿਆ ਹੈ। ਅੱਜ ਇਹ ਸਨਮਾਨ ਸਮਾਰੋਹ ਐਮਆਰ ਸਰਕਾਰੀ ਕਾਲਜ ਦੇ ਵਿੱਚ ਆਯੋਜਿਤ ਕੀਤਾ ਗਿਆ, ਜਿਸ ਦੇ ਵਿੱਚ ਯੂਨੀਅਨ ਦੇ ਸੰਘਰਸ਼ ਦੇ ਵਿੱਚ ਸਾਥ ਦੇਣ ਵਾਲੇ ਸਾਰੇ ਸਾਥੀਆਂ ਦਾ ਸਨਮਾਨ ਕੀਤਾ ਗਿਆ ਹੈ। ਜਾਣਕਾਰੀ ਦਿੰਦੇ ਹੋਏ ਪੰਜਾਬ ਸਟੂਡੈਂਟ ਯੂਨੀਅਨ ਦੇ ਆਗੂਆਂ ਨੇ ਦੱਸਿਆ ਕਿ ਐਮਆਰ ਕਾਲਜ ਦੇ ਵਿੱਚ ਐਮਏ ਦੀਆਂ ਕਲਾਸਾਂ ਸ਼ੁਰੂ ਕਰਵਾਉਣ ਦੇ ਲਈ ਉਹਨਾਂ ਵੱਲੋਂ ਲਗਾਤਾਰ ਸੰਘਰਸ਼ ਕੀਤਾ ਜਾ ਰਿਹਾ ਸੀ, ਜਿਸ ਨੂੰ ਲੈ ਕੇ ਉਹਨਾਂ ਨੂੰ ਕਾਮਯਾਬੀ ਮਿਲੀ ਹੈ ਤੇ ਸਰਕਾਰ ਵੱਲੋਂ ਐਮਆਰ ਕਾਲਜ ਦੇ ਵਿੱਚ ਦੋ ਐਮਏ ਦੀਆਂ ਕਲਾਸਾਂ ਸ਼ੁਰੂ ਕਰ ਦਿੱਤੀਆਂ ਗਈਆਂ ਹੈ, ਜਿਸ ਦੇ ਚਲਦਿਆਂ ਸੰਘਰਸ਼ ਦੇ ਵਿੱਚ ਸਾਥ ਦੇਣ ਵਾਲੇ ਸਾਥੀਆਂ ਦਾ ਸਨਮਾਨ ਕੀਤਾ ਗਿਆ ਹੈ।
ਸਰ, ਕੀ ਕਹੋਗੇ ਅੱਜ ਦੇ ਕਾਰਜਕ੍ਰਮ ਨੂੰ ਲੈ ਕੇ ਜਿਹੜਾ ਸਟੂਡੈਂਟ ਯੂਨੀਅਨ ਵੱਲੋਂ ਕੀਤਾ ਜਾ ਰਿਹਾ?
ਪੰਜਾਬ ਸਟੂਡੈਂਟਸ ਯੂਨੀਅਨ ਪਿਛਲੇ 5 ਸਾਲਾਂ ਤੋਂ ਲਗਾਤਾਰ ਇਸ ਫਾਜਿਲਕਾ ਦੇ ਇਕਲੌਤੇ ਕਾਲਜ ਦੇ ਵਿੱਚ ਜਿਹੜੀ ਉਚੇਰੀ ਸਿੱਖਿਆ ਦੇ ਵਿੱਚ ਪੋਸਟ ਗ੍ਰੈਜੂਏਸ਼ਨ ਦੀਆਂ ਪੋਸਟਾਂ ਲਿਆਉਣ ਦੇ ਲਈ, ਪੋਸਟ ਗ੍ਰੈਜੂਏਸ਼ਨ ਕੋਰਸਿਸ ਸ਼ੁਰੂ ਕਰਾਉਣ ਦੇ ਲਈ ਲਗਾਤਾਰ ਲੜਾਈ ਲੜ ਰਹੀ ਸੀਗੀ ਔਰ ਲੰਬੇ ਸਮੇਂ ਦੇ ਘੋਲ ਦੇ ਲੜਨ ਤੋਂ ਬਾਅਦ ਇੱਥੇ ਦੋ ਕੋਰਸ ਪੰਜਾਬੀ ਤੇ ਹਿਸਟਰੀ ਦੇ ਇੱਥੇ ਆਏ ਹੈ। ਇਸ ਲਈ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਪੰਜਾਬ ਸਟੂਡੈਂਟਸ ਯੂਨੀਅਨ ਜਿੱਥੇ ਵਧਾਈ ਦੀ ਪਾਤਰ ਹੈ, ਉੱਥੇ ਇਹਨਾਂ ਨੂੰ ਹੋਰ ਤਕੜੇ ਹੋ ਕੇ ਇਸ ਫਾਜਿਲਕਾ ਜ਼ਿਲ੍ਹੇ ਦੇ ਇਕਲੌਤੇ ਸਰਕਾਰੀ ਕਾਲਜ ਨੂੰ ਉਚਾਈਆਂ ਤੱਕ ਲੈ ਕੇ ਜਾਣ ਦੇ ਲਈ ਆਪਣੀ ਲੜਾਈ ਨੂੰ ਹੋਰ ਲਾਮਬੰਦੀ ਨਾਲ ਹੋਰ ਤਿੱਖੀ ਕਰਨੀ ਚਾਹੀਦੀ ਹੈ।
ਸਰ, ਤੁਹਾਡੀ ਜਿਹੜੀ ਫੈਡਰੇਸ਼ਨ ਹੈ ਡੈਮੋਕ੍ਰੈਟਿਕ ਟੀਚਰ ਫਰੰਟ, ਇਸ ਦੇ ਵੱਲੋਂ ਕਿਸ ਤਰ੍ਹਾਂ ਦਾ ਸਹਿਯੋਗ ਜਿਹੜਾ ਦਿੱਤਾ?
ਦੇਖੋ, ਅਸੀਂ ਅਧਿਆਪਕ ਜਿਹੜਾ ਹੁੰਦਾ ਹੈ, ਉਹ ਇੱਕ ਚੇਤਨ ਵਰਗ ਦਾ ਹਿੱਸਾ ਹੁੰਦਾ ਹੈ। ਵਿਦਿਆਰਥੀ ਤੇ ਅਧਿਆਪਕ ਦਾ ਜਿਹੜਾ ਰਿਸ਼ਤਾ ਹੈ, ਉਹ ਨਹੁੰ ਮਾਸ ਦਾ ਰਿਸ਼ਤਾ ਹੁੰਦਾ ਹੈ। ਅਸੀਂ ਇਹਨਾਂ ਵਿਦਿਆਰਥੀਆਂ ਤੋਂ, ਸਾਡੀ ਜਥੇਬੰਦੀ ਕਿਸੇ ਵੀ ਐਂਗਲ ਤੋਂ ਪਾਸੇ ਨਹੀਂ ਹੈ। ਅਸੀਂ ਇਹਨਾਂ ਨੂੰ ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ, ਹਰ ਐਂਗਲ ਤੋਂ ਇਹਨਾਂ ਦੇ ਨਾਲ ਖੜੇ ਹਾਂ ਔਰ ਹਮੇਸ਼ਾ ਇਹ ਸਾਨੂੰ ਆਪਣੇ ਆਪ ਆਪਣੇ ਨਾਲ ਖੜੇ ਪਾਉਣਗੇ।
ਜੀ ਸਰ, ਕੀ ਕਹੋਗੇ ਅੱਜ ਦੇ ਇਸ ਪ੍ਰੋਗਰਾਮ ਨੂੰ ਲੈ ਕੇ ਜਿਹੜਾ ਸਨਮਾਨ ਸਮਾਰੋਹ ਜਿਹੜਾ ਕੀਤਾ ਗਿਆ?
ਇਹਦੇ ਲਈ ਸਭ ਤੋਂ ਪਹਿਲਾਂ ਤਾਂ ਇਹ ਜਿਹੜੇ ਪੰਜਾਬ ਸਟੂਡੈਂਟ ਯੂਨੀਅਨ ਦੇ ਧੀਰਜ ਕੁਮਾਰ ਜੀ ਤੇ ਇਹਨਾਂ ਦੀ ਟੀਮ, ਇਹ ਵਧਾਈ ਦੀ ਪਾਤਰ ਹੈ ਤੇ ਫਾਜ਼ਿਲਕਾ ਨਿਵਾਸੀਆਂ ਲਈ ਵੀ ਬੜੀ ਖੁਸ਼ੀ ਦੀ ਗੱਲ ਹੈ ਵੀ ਬੜੇ ਲੰਬੇ ਸਮੇਂ ਤੋਂ ਇਹ ਮੰਗ ਸੀਗੀ। ਪਹਿਲਾਂ ਤਾਂ ਸਾਨੂੰ ਇਹ ਲੱਗਦਾ ਸੀ ਵੀ ਐਮਆਰ ਕਾਲਜ ਦੀ ਜਿਹੜੀ ਹੋਂਦ ਹੀ ਹੈ ਖਤਰੇ 'ਚ ਪੈ ਗਈ ਹੈ, ਕਿਉਂਕਿ ਰੈਗੂਲਰ ਅਧਿਆਪਕਾਂ ਦਾ ਨਾ ਹੋਣਾ, ਪ੍ਰੋਫੈਸਰਾਂ ਦਾ ਨਾ ਹੋਣਾ ਬਹੁਤ ਵੱਡੀ ਚਿੰਤਾ ਦਾ ਵਿਸ਼ਾ ਸੀ। ਫਿਰ ਜਿਹੜੇ ਮਾਸਟਰ ਡਿਗਰੀ ਕੋਰਸ ਹੈ, ਇੱਥੇ ਜਿਹੜੇ ਗਰੀਬ ਪਰਿਵਾਰਾਂ ਦੇ ਬੱਚੇ ਸਰਕਾਰੀ ਕਾਲਜਾਂ 'ਚ ਆਉਂਦੇ ਆ ਤੇ ਉਹਨਾਂ ਲਈ ਕੋਈ ਸਾਧਨ ਨਹੀਂ ਸੀਗਾ। ਮੈਂ ਸਮਝਦਾ ਵੀ ਇਹਨਾਂ ਦੇ ਸੰਘਰਸ਼ ਨੇ ਰੰਗ ਲਿਆਂਦਾ ਤੇ ਫਾਜ਼ਿਲਕਾ ਨਿਵਾਸੀਆਂ ਲਈ ਵੀ ਇਹ ਖੁਸ਼ੀ ਦਾ ਪਲ ਹੈ ਵੀ ਇਹ ਜਿਹੜੇ ਮਾਸਟਰ ਡਿਗਰੀ ਕੋਰਸ ਸ਼ੁਰੂ ਹੋਏ ਆ ਤੇ ਅਸੀਂ ਸ਼ੁਰੂ ਤੋਂ ਹੀ ਇਹਨਾਂ ਦੇ ਹਰ ਸੰਘਰਸ਼ 'ਚ ਇਹਨਾਂ ਦੇ ਨਾਲ ਆ, ਅੰਗ ਸੰਗ ਰਹੇ ਆ ਤੇ ਆਉਣ ਵਾਲੇ ਸਮੇਂ 'ਚ ਵੀ ਜਿਹੜੇ ਆ ਹੋਰ ਕੋਈ ਊਣਤਾਈਆਂ ਹੈਗੀਆਂ, ਚਾਹੇ ਉਹ ਅਧਿਆਪਕਾਂ ਦੀ ਭਰਤੀ ਦੀ ਗੱਲ ਹੋਵੇ ਜਾਂ ਹੋਰ ਕੋਰਸ ਜਿਹੜੇ ਆ ਇੱਥੇ ਮਾਸਟਰ ਡਿਗਰੀ ਕੋਰਸ ਲਿਆਉਣ ਦੀ ਗੱਲ ਹੋਵੇ, ਉਹ ਜਿਹੜਾ ਵੀ ਇਹ ਸੰਘਰਸ਼ ਵਿੱਢਣਗੇ, ਅਸੀਂ ਇਹਨਾਂ ਦੇ ਤਨੋਂ ਮਨੋਂ ਤੇ ਧਨੋਂ ਇਹਨਾਂ ਦੇ ਹਮੇਸ਼ਾ ਨਾਲ ਰਹੇ ਆ ਤੇ ਆਉਣ ਵਾਲੇ ਸਮੇਂ 'ਚ ਵੀ ਇਹਨਾਂ ਦੇ ਨਾਲ ਰਹਾਂਗੇ।
ਜੀ ਮਾਸਟਰ ਜੀ, ਕੀ ਕਹੋਗੇ ਅੱਜ ਦੇ ਇਸ ਪ੍ਰੋਗਰਾਮ ਨੂੰ ਲੈ ਕੇ? ਤੁਹਾਡੇ ਵੱਲੋਂ ਵੀ ਜਿਹੜਾ ਸੀਨੇਟ ਦਾ ਇਲੈਕਸ਼ਨ ਲੜਿਆ ਗਿਆ ਸੀਗਾ ਇਸੇ ਮੁੱਦੇ ਨੂੰ ਲੈ ਕੇ ਵੀ ਕਾਲਜ ਦੇ ਵਿੱਚ ਜਿਹੜਾ ਪੋਸਟ ਗ੍ਰੈਜੂਏਸ਼ਨ ਦੀਆਂ ਕਕਸ਼ਾਵਾਂ ਹਨ, ਤਾਂ ਅੱਜ ਕੀ ਕਹੋਗੇ ਜਿਹੜਾ ਇਹ ਇੱਕ ਦੋ ਸਬਜੈਕਟ ਦੇ ਜਿਹੜੇ ਕਲਾਸਿਸ ਜਿਹੜੇ ਸ਼ੁਰੂ ਹੋਣ ਜਾ ਰਹੇ?
ਬੜੀ ਖੁਸ਼ੀ ਦੀ ਗੱਲ ਹੈ, ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ ਦੱਸਿਆ ਕਿ ਪੰਜਾਬ ਸਟੂਡੈਂਟਸ ਯੂਨੀਅਨ ਦੀ ਇੱਕ ਬਹੁਤ ਵੱਡੀ ਇੱਕ ਪਹਿਲ ਕਦਮੀ ਕਹਿ ਲਿਓ, ਲੜਾਈ ਕਹਿ ਲਿਓ, ਇਹਨਾਂ ਨੇ ਲੜ ਕੇ। ਔਰ ਦੂਜੀ ਗੱਲ ਹੈ ਕਿ ਯੂਥ ਅਗਰ ਸਿੱਖਿਆ ਵਾਸਤੇ ਚਿੰਤਿਤ ਹੈ, ਯੂਥ ਸਿੱਖਿਆ ਦੀ ਬਿਹਤਰੀ ਵਾਸਤੇ ਅੱਗੇ ਆਇਆ ਹੈ। ਇਹ ਧੀਰਜ ਜੀ, ਉਹਨਾਂ ਦੀ ਟੀਮ ਹੈ ਜਿਹੜੀ ਲਗਾਤਾਰ ਇਹ ਸੰਘਰਸ਼ ਕਰ ਰਹੀ ਸੀਗੀ ਕਿ ਐਮਆਰ ਕਾਲਜ ਜਿਹੜਾ ਇਕਲੌਤਾ ਸਾਡਾ ਸਰਕਾਰੀ ਕਾਲਜ ਹੈ, ਇਹਦੀ ਬਿਹਤਰੀ ਵਾਸਤੇ ਸਾਨੂੰ ਸਾਰਿਆਂ ਨੂੰ ਪ੍ਰਯਾਸਰਤ ਰਹਿਣਾ ਚਾਹੀਦਾ ਹੈ। ਅਸੀਂ ਸਾਰੇ ਇਹਨਾਂ ਦੇ ਨਾਲ ਖੜਦੇ ਹਾਂ, ਜੋ ਵੀ ਕਦੇ ਵੀ ਇਹ ਸਮੇਂ ਤੇ ਬੁਲਾਉਂਦੇ ਹੈ, ਹਰ ਤਰ੍ਹਾਂ ਦੀ ਇਹਨਾਂ ਦੀ ਹੈਲਪ ਕਰਨ ਲਈ ਤਿਆਰ ਰਹਿੰਦੇ ਹਾਂ। ਤੇ ਇਹ ਬੜੀ ਵੱਡੀ ਗੱਲ ਹੈ ਕਿ ਇਹ ਯੂਥ ਜਿਹੜੀ ਹੈ ਅੱਜ ਹਿਸਟਰੀ ਜਾਂ ਪੰਜਾਬੀ ਦੀ ਪੋਸਟ ਗ੍ਰੈਜੂਏਸ਼ਨ ਕਾਲਜ ਦੇ ਅੰਦਰ ਲੈਣ ਚ ਕਾਮਯਾਬ ਹੋਏ ਆ। ਇਹਦੇ ਨਾਲ ਕਈ ਬੱਚਿਆਂ ਦਾ ਭਵਿੱਖ ਬਣੇਗਾ ਔਰ ਬਿਹਤਰੀ ਇਹਦੇ 'ਚ ਜਦੋਂ ਸਿੱਖਿਆ ਵੱਧਦੀ ਹੈ ਤੇ ਕਾਲਜ ਨਹੀਂ ਵੱਧਦਾ, ਬਲਕਿ ਸ਼ਹਿਰ ਦਾ ਵਿਕਾਸ ਵੀ ਹੁੰਦਾ ਹੈ। ਅੱਜ ਸਾਰੇ ਜੋ ਵੀ ਅੱਜ ਇੱਥੇ ਪਹੁੰਚੇ, ਸਾਰੇ ਵਧਾਈ ਦੇ ਪਾਤਰ ਹੈ। ਖਾਸ ਕਰ ਪੰਜਾਬ ਸਟੂਡੈਂਟ ਯੂਨੀਅਨ ਤੇ ਉਹਨਾਂ ਦੇ ਨੁਮਾਇੰਦੇ ਇਹਦੇ ਵਾਸਤੇ ਬਹੁਤ ਬਹੁਤ ਵਧਾਈ ਦੇ ਪਾਤਰ ਹੈ। ਇਸ ਤਰ੍ਹਾਂ ਹੀ ਸੰਘਰਸ਼ ਕਰਦੇ ਰਵਾਂਗੇ, ਰਲ ਮਿਲ ਕੇ ਕੰਮ ਕਰਦੇ ਰਵਾਂਗੇ। ਹੋਰ ਵੀ ਜਿਹੜੀਆਂ ਕਮੀਆਂ ਨੇ, ਅਸੀਂ ਮਿਲ ਕੇ ਪੂਰੀਆਂ ਕਰਾਂਗੇ।
ਜੀ ਧੀਰਜ, ਕੀ ਕਹੋਗੇ ਅੱਜ ਜਿਹੜਾ ਪੋਸਟ ਗ੍ਰੈਜੂਏਸ਼ਨ ਦੀਆਂ ਦੋ ਕਲਾਸਿਸ ਲੈਣ ਦੇ ਵਿੱਚ ਸਫਲ ਰਹੇ ਹੋ, ਅੱਗੇ ਕਿਸ ਤਰ੍ਹਾਂ ਦਾ ਸੰਘਰਸ਼ ਰਹੇਗਾ ਔਰ ਸੰਘਰਸ਼ ਪੂਰਾ ਕਿਵੇਂ ਕੀਤਾ, ਇਹ ਵੀ ਅੱਜ ਸਾਡੇ ਦਰਸ਼ਕਾਂ ਦਾ।
ਜੀ, ਐਮਆਰ ਕਾਲਜ ਫਾਜ਼ਿਲਕਾ ਦਾ ਸ਼ਹਿਰ ਦਾ ਇੱਕੋ ਇੱਕ ਸਰਕਾਰੀ ਕਾਲਜ ਆ ਤੇ ਇੱਥੇ ਬਹੁਤ ਸਾਰੇ ਅਸੀਂ ਜਦੋਂ ਦੇਖਿਆ ਕਿ ਬਹੁਤ ਸਾਰੇ ਕੋਰਸ ਨਹੀਂ ਹੈ। ਜਿਹੜੇ ਕੋਰਸ ਸੀ, ਜਿਸ ਤੋਂ ਬੀਐਸਸੀ ਮੈਡੀਕਲ ਵਰਗੇ ਕੋਰਸ ਵੀ ਇੱਥੇ ਬੰਦ ਕਰ ਦਿੱਤੇ ਗਏ। ਇੱਥੇ ਇੱਕ ਸਮਾਂ ਸੀ ਜਦੋਂ ਐਡਮਿਸ਼ਨਾਂ ਇੰਨੀਆਂ ਜ਼ਿਆਦਾ ਹੁੰਦੀਆਂ ਸੀ, ਸੀਟ ਲੈਣ ਲਈ ਵਿਦਿਆਰਥੀ ਜਿਹੜਾ ਬਹੁਤ ਸਟੂਡੈਂਟ ਰਹਿ ਜਾਂਦੇ ਸੀ। ਮੰਗ ਇਹ ਹੁੰਦੀ ਸੀ ਸੀਟਾਂ ਵਧਾਈਆਂ ਜਾਣ, ਪਰ ਕਾਲਜ ਦੀ ਜਿਸ ਤਰ੍ਹਾਂ ਦੀ ਹਾਲਤ ਬਣੀ ਉਸ ਤੋਂ ਬਾਅਦ ਇੱਕੋ ਇੱਕ ਕਾਲਜ ਹੋਵੇ ਤੇ ਬਾਰਡਰ ਬੈਲਟ ਹੋਵੇ, ਜਿੱਥੇ ਵਿਦਿਆਰਥੀ ਜਿਹੜੇ ਲੋਕ ਆ ਜਿਹੜੇ ਪਛੜੇ ਹੋਏ ਆ, ਨਾ ਤਾਂ ਇਸ ਤਰ੍ਹਾਂ ਦੀ ਇੰਡਸਟਰੀ ਆ ਇੱਥੇ ਜੋ ਕੰਮਕਾਰ ਮਿਲੇ। ਇੱਕੋ ਇੱਕ ਸਾਧਨ ਸੀ ਜੇ ਪਛੜੇਵੇਂ ਨੂੰ ਦੂਰ ਕਰਨਾ, ਉਹ ਐਜੂਕੇਸ਼ਨ ਸੀ ਤੇ ਐਜੂਕੇਸ਼ਨ ਦਾ ਜੋ ਅਦਾਰਾ ਹੈ ਉਹਦੀ ਹਾਲਤ ਬਹੁਤ ਮਾੜੀ ਸੀ। ਉਹਨੂੰ ਲੈ ਕੇ ਅਸੀਂ ਪਿਛਲੇ ਲੰਮੇ ਸਮੇਂ ਤੋਂ ਲੜ ਰਹੇ ਹਾਂ। ਅਸੀਂ ਗੱਲ ਕਰ ਰਹੇ ਸੀ ਕਿ ਇੱਥੇ ਜਿਹੜੀ ਕੋਰਸਸ ਆ, ਜਿਹੜੇ ਨਵੇਂ ਕੋਰਸ ਸ਼ੁਰੂ ਹੋਣੇ ਚਾਹੀਦੇ, ਜਿੰਨ ਚੋਂ ਮਾਸਟਰ ਡਿਗਰੀ ਸੀ, ਬੀਐਸਸੀ ਸੀ, ਬੀਕਾਮ ਵਰਗੇ ਕੋਰਸ ਸੀ ਜਾਂ ਬੀਏ ਦੇ ਵਿੱਚ ਕਈ ਤਰ੍ਹਾਂ ਦੇ ਸਬਜੈਕਟਾਂ ਦੀ ਗੱਲ ਕਰ ਰਹੇ ਸੀ ਜਿਹੜੇ ਕਿ ਇੱਥੇ ਨਹੀਂ ਹੈਗੇ, ਜਿਸ ਤਰ੍ਹਾਂ ਡਰਾਇੰਗ ਆ, ਫਿਲਾਸਫੀ ਆ, ਹਨਾ, ਤੇ ਇਸ ਤਰ੍ਹਾਂ ਦੀ ਕੋਰਸਾਂ ਦੀ ਮੰਗ ਕਰਦੇ ਰਹੇ, ਲਗਾਤਾਰ ਲੜੇ। ਕਈ ਵਾਰ ਅਸੀਂ ਐਮਐਲਏ, ਐਮਪੀ ਨੂੰ ਘੇਰਿਆ, ਇੱਥੇ ਜੇ ਮੁੱਖ ਮੰਤਰੀ ਤੱਕ ਆਉਂਦੇ ਰਹੇ ਉਹਨਾਂ ਤੱਕ ਵੀ ਗੱਲ ਪਹੁੰਚਾਈ। ਡੀਸੀ ਦਫ਼ਤਰ ਅਸੀਂ ਅੰਦਰ ਤੱਕ ਵੜੇ, ਲਾਠੀ ਚਾਰਜ ਤੱਕ ਹੋਇਆ ਹੈਗਾ। ਅਸੀਂ ਇਹ ਲਗਾਤਾਰ ਲੜਾਈ ਜਿਹੜੀ ਉਹ ਛੱਡੀ ਨਹੀਂ ਹੈ ਕਿਸੇ ਵੀ ਕੀਮਤ ਤੇ। ਤੇ ਅਸੀਂ ਇਹ ਠਾਣਿਆ ਹੋਇਆ ਸੀ ਕਿ ਅਸੀਂ ਲੈ ਕੇ ਆਵਾਂਗੇ ਤੇ ਉਹ ਜਿਹੜੀ ਐਮਏ, ਦੋ ਐਮਏ, ਜਿਹੜੀ ਐਮਏ ਹਿਸਟਰੀ ਤੇ ਐਮਏ ਪੰਜਾਬੀ ਉਹ ਸ਼ੁਰੂ ਹੋਈ ਆ, ਉਹਦੇ 'ਚ ਅਸੀਂ ਇਹ ਵੀ ਮੰਨਦੇ ਆ ਕਿ ਇਕੱਲੇ ਅਸੀਂ ਨਹੀਂ ਇਹ ਲੜਾਈ ਲੜੀ ਹੈਗੀ। ਇਸ ਲੜਾਈ ਦੇ ਵਿੱਚ ਇਹ ਫਾਜ਼ਿਲਕਾ ਦੀਆਂ ਵੱਖ-ਵੱਖ ਸੰਸਥਾਵਾਂ ਦਾ, ਆਮ ਲੋਕਾਂ ਦਾ, ਵਿਦਿਆਰਥੀਆਂ ਦਾ, ਕਾਲਜ ਦੇ ਪ੍ਰੋਫੈਸਰਾਂ ਦਾ ਬਹੁਤ ਵੱਡਾ ਸਹਿਯੋਗ ਸੀਗਾ ਤੇ ਅਸੀਂ ਉਸ ਸਹਿਯੋਗ ਨੂੰ, ਪੱਤਰਕਾਰਾਂ ਦਾ ਬਹੁਤ ਵੱਡਾ ਸਹਿਯੋਗ ਸੀ, ਉਸ ਸਹਿਯੋਗ ਨੂੰ ਅਸੀਂ ਭੁੱਲੇ ਨਹੀਂ ਸੀ। ਅਸੀਂ ਉਹ ਧੰਨਵਾਦ ਕਰਨਾ ਸੀ। ਅਸੀਂ ਉਸ ਲਈ ਅੱਜ ਜਿਹੜਾ ਪ੍ਰੋਗਰਾਮ ਰੱਖਿਆ ਕਿ ਇੱਕ ਤਾਂ ਧੰਨਵਾਦ ਕਰੀਏ ਤੇ ਦੂਸਰਾ ਜਿਹੜਾ ਸਨਮਾਨਿਤ ਕੀਤਾ ਜਾਵੇ ਜਿਹੜੀਆਂ ਧਿਰਾਂ, ਜਿਹੜੀ ਜਥੇਬੰਦੀਆਂ ਜਾਂ ਜਿਹੜੇ ਪੱਤਰਕਾਰ ਪ੍ਰੋਗਰੈਸਿਵ ਕੰਮ ਕਰ ਰਹੇ ਆ, ਇਸ ਸਮਾਜ 'ਚ ਕੁਝ ਚੀਜ਼ਾਂ ਗਲਤ ਨੂੰ ਸਹੀ ਕਰਨ ਵਾਲੇ ਪਾਸੇ ਲੱਗੇ ਹੋਏ ਆ, ਉਹਨਾਂ ਲਈ ਅਸੀਂ ਇਹ ਸਨਮਾਨ ਸਮਾਰੋਹ ਰੱਖਿਆ। ਤੇ ਨਾਲ ਹੀ ਅਸੀਂ ਇੱਕ ਚਰਚਾ ਕਰਨਾ ਚਾਹੁੰਦੇ ਆ ਕਿ ਐਜੂਕੇਸ਼ਨ ਹੋਰ ਬਿਹਤਰ ਕਿਸ ਤਰ੍ਹਾਂ ਹੋ ਸਕਦੀ ਹੈ, ਸਾਡੀਆਂ ਸੰਸਥਾਵਾਂ ਦਾ ਕੀ ਸਹਿਯੋਗ ਹੋ ਸਕਦਾ, ਅਸੀਂ ਆਪਦਾ ਰੋਲ ਕਿਸ ਤਰ੍ਹਾਂ ਨਿਭਾ ਸਕਦੇ ਹਾਂ। ਇਸ ਚੀਜ਼ ਨੂੰ ਲੈ ਕੇ ਅਸੀਂ ਅੱਜ ਇਹ ਪ੍ਰੋਗਰਾਮ ਕਰ ਰਹੇ ਹਾਂ ਤੇ ਨਾਲ ਹੀ ਅਸੀਂ ਉਹਨਾਂ ਸੰਸਥਾਵਾਂ, ਉਹਨਾਂ ਪੱਤਰਕਾਰਾਂ, ਉਹਨਾਂ ਪ੍ਰੋਫੈਸਰਾਂ ਨੂੰ ਸਨਮਾਨਿਤ ਵੀ ਕਰਨਾ ਹੈਗਾ ਤੇ ਉਸ ਲਈ ਇਹ ਪ੍ਰੋਗਰਾਮ ਕਰ ਰਹੇ ਹਾਂ। ਇਸ ਤੋਂ ਬਾਅਦ ਦੀ ਜਿਹੜੀ ਲੜਾਈ ਹੈ, ਜਿੰਨ ਜੋ ਐਮਐਸਸੀ ਦੇ ਕੋਰਸ, ਬੀਕਾਮ ਦੇ ਕੋਰਸ ਆ ਜਾਂ ਬੀਏ ਦੇ ਵਿੱਚ ਹੋਰ ਸਬਜੈਕਟਾਂ ਦੀ ਗੱਲ ਆ, ਕਾਲਜ ਵਿੱਚ ਪੱਕੇ ਪੱਕੇ ਪ੍ਰੋਫੈਸਰਾਂ ਦੀ ਗੱਲ ਆ, ਉਹ ਸਾਰੀਆਂ ਲੜਾਈਆਂ ਜਿਹੜੀਆਂ ਪੈਂਡਿੰਗ ਪਈਆਂ ਹੈਗੀਆਂ, ਉਹ ਵੀ ਲੜਾਈ ਜਾਰੀ ਰਹੂਗੀ। ਤੇ ਜਿਹੜੀ ਪ੍ਰਾਪਤੀ ਹੈ ਸੰਘਰਸ਼ਾਂ ਰਾਹੀਂ ਮਿਲੀ, ਇਹਨੂੰ ਅਸੀਂ ਉਹ ਸਹਿਯੋਗ ਜਿਨ੍ਹਾਂ ਦਾ ਅਸੀਂ ਉਹਨਾਂ ਦਾ ਯੋਗਦਾਨ ਅਸੀਂ ਮੰਨਦੇ ਹੋਏ ਉਹਨਾਂ ਲਈ ਇੱਕ ਪ੍ਰੋਗਰਾਮ ਕਰ ਰਹੇ ਹਾਂ।
ਮਮਤਾ, ਕਾਫੀ ਦਿਨਾਂ ਤੋਂ ਦੇਖਿਆ ਵੀ ਸੰਘਰਸ਼ ਤੁਹਾਡੇ ਵੱਲੋਂ ਕੀਤਾ ਜਾ ਰਿਹਾ ਸੀ, ਧਰਨੇ ਬਹੁਤ ਲਗਾਏ ਗਏ, ਬੜਾ ਕੁਝ ਕੀਤਾ ਗਿਆ, ਮੰਗ ਪੱਤਰ ਤੱਕ ਦਿੱਤੇ ਗਏ, ਤਾਂ ਅੱਜ ਜਿਹੜਾ ਦੋ ਕਲਾਸਾਂ ਸ਼ੁਰੂ ਹੋਣ ਤੇ ਸਨਮਾਨ ਸਮਾਰੋਹ ਤੁਹਾਡੀ ਯੂਨੀਅਨ ਵੱਲੋਂ ਕੀਤਾ ਜਾ ਰਿਹਾ, ਤਾਂ ਕੀ ਕਹੋਗੇ ਇਸ ਸਾਰੇ ਪ੍ਰੋਗਰਾਮ ਨੂੰ ਲੈ ਕੇ ਔਰ ਕਿਵੇਂ ਸਾਰਾ ਸੰਘਰਸ਼ ਰਿਹਾ, ਇਹ ਵੀ ਸਾਡੇ ਦਰਸ਼ਕਾਂ ਨੂੰ।
ਜੀ, ਕਾਫੀ ਜ਼ਿਆਦਾ ਅਸੀਂ ਸਮਝਦੇ ਹਾਂ ਵੀ ਸਾਨੂੰ ਮੁਸੀਬਤਾਂ ਵੀ ਬਹੁਤ ਜ਼ਿਆਦਾ ਝੇਲਣੀਆਂ ਪਈਆਂ। ਕਾਫੀ ਲੰਮੇ ਸਮੇਂ ਦੇ ਸੰਘਰਸ਼ ਤੋਂ ਬਾਅਦ ਇਹ ਦਿਨ ਵੇਖਣ ਨੂੰ ਮਿਲਿਆ ਵੀ ਜਦੋਂ ਸਾਡੇ ਕਾਲਜ 'ਚ ਐਮਏ ਆਈ ਹੈ। ਪਰ ਲੰਮੇ ਸਮੇਂ ਦੇ ਸੰਘਰਸ਼ ਵਿੱਚ ਕਾਫੀ ਜ਼ਿਆਦਾ ਦਿੱਕਤ ਵੀ ਸਾਨੂੰ ਵੇਖਣੀਆਂ ਪਈਆਂ, ਜਿਹਦੇ ਵਿੱਚ ਕਾਫੀ ਜ਼ਿਆਦਾ ਵਿਦਿਆਰਥੀਆਂ ਦਾ ਸਹਿਯੋਗ ਸੀਗਾ ਸਾਡੇ ਨਾਲ, ਉਹਦੇ ਮਿਹਨਤ ਸਦਕਾ ਅਸੀਂ ਖੜ੍ਹੇ ਰਹੇ ਉਹਨਾਂ ਤੱਕ। 'ਤੇ ਸਾਨੂੰ ਐਂ ਸੀ ਵੀ ਸਾਡੇ ਜਿਹੜਾ ਇੱਕੋ ਇੱਕ ਸਰਕਾਰੀ ਕਾਲਜ ਹੈ, ਇਹਦੇ ਵਿੱਚ ਐਮਏ ਵਰਗੇ ਕੋਰਸ ਨਹੀਂ ਹੈਗੇ। ਵੱਧ ਗਿਣਤੀ ਸਾਡੇ ਕੁੜੀਆਂ ਦੀ ਕਾਲਜ ਵਿੱਚ ਹੈਗੀ ਹੈ। ਕੁੜੀਆਂ ਨੂੰ ਇਹ ਸਭ ਤੋਂ ਜ਼ਿਆਦਾ ਦਿੱਕਤ ਆਉਂਦੀ ਸੀਗੀ ਵੀ ਸਾਨੂੰ ਬਾਹਰ ਜਿਹੜੀ ਆ ਸਟੱਡੀ ਔਖੀ ਮਿਲਦੀ ਹੈ, ਬਾਹਰ ਜਾਣਾ ਆਉਣਾ ਕੁੜੀਆਂ ਵਾਸਤੇ ਬਹੁਤ ਮੁਸ਼ਕਲ ਦੀ ਗੱਲ ਹੁੰਦੀ ਹੈ। ਅਸੀਂ ਸਮਝਦੇ ਸੀ ਵੀ ਇੱਥੇ ਕਾਲਜ ਵਿੱਚ ਬੀਏ ਹੈਗੀ ਹੈ, ਬੀਏ ਤੋਂ ਬਾਅਦ ਕੁੜੀਆਂ ਦੇ ਵਿਆਹ ਕਰ ਦਿੱਤੇ ਜਾਂਦੇ ਆ ਅਤੇ ਅਗਲੀ ਜਿਹੜੀ ਪੜ੍ਹਾਈ ਆ ਉਹ ਸਾਡੀ ਵਿੱਚੇ ਰਹਿ ਜਾਂਦੀ ਹੈ, ਜਿਹੜੇ ਕਿ ਸਾਡੇ ਤੋਂ ਪੂਰੀ ਵੀ ਨਹੀਂ ਹੋ ਪਾਉਂਦੀ। ਜੇ ਇਸੇ ਕਾਲਜ ਵਿੱਚ ਅਸੀਂ ਕਿਹਾ ਐਮਏ ਆ ਜਾਂਦੀ ਹੈ ਤਾਂ ਕੁੜੀਆਂ ਦਾ ਆਪਦੀ ਲਾਈਨ ਇੱਕ ਚੋਇਸ ਕਰ ਸਕਦੀਆਂ ਵੀ ਜਿਹੜਾ ਅੱਗੇ ਆਪਦੀ ਜ਼ਿੰਦਗੀ ਦਾ ਸਫ਼ਰ ਆ ਉਹ ਕਿਵੇਂ ਤੈਅ ਕਰਨਾ, ਉਹ ਆਪਦਾ ਡਿਪੈਂਡ ਹੋ ਸਕਦੀਆਂ ਹੈ ਨਾ। ਅਤੇ ਇਹਨਾਂ ਨੂੰ ਲੈ ਕੇ ਅਸੀਂ ਲੰਮੇ ਸਮੇਂ ਦੇ ਸੰਘਰਸ਼ ਤੋਂ ਬਾਅਦ ਕਾਫੀ ਜ਼ਿਆਦਾ, ਜਿਵੇਂ ਤੁਹਾਨੂੰ ਪਹਿਲਾਂ ਸਾਥੀਆਂ ਨੇ ਗੱਲ ਦੱਸੀ ਵੀ ਲਾਠੀ ਚਾਰਜ ਤੱਕ ਸਾਨੂੰ ਸਹਿਣੇ ਪਏ। ਅਸੀਂ ਡੀਸੀ ਦਫ਼ਤਰ ਇਹੋ ਜਿਹਾ ਕੋਈ ਬੰਦਾ ਨਹੀਂ ਜਿਹਨੂੰ ਅਸੀਂ ਮਿਲ ਕੇ ਇਹ ਗੱਲ ਨਾ ਦੱਸੀ ਹੋਵੇ। ਸਾਡਾ ਇੱਕੋ ਇੱਕ ਸਰਕਾਰੀ ਕਾਲਜ ਹੈ, ਇਹਦੇ ਵਿੱਚ ਐਮਏ ਵਰਗੇ ਕੋਰਸ ਨਹੀਂ ਹੈਗੇ। ਇਹਨਾਂ ਨੂੰ ਲਿਆਉਣ ਸੰਬੰਧੀ ਅਸੀਂ ਕਾਫੀ ਜ਼ਿਆਦਾ ਸੰਬੰਧ ਵਿੱਚ ਕਿ ਕਈਆਂ ਨਾਲ ਮੁਲਾਕਾਤ ਕੀਤੀ, ਅਸੀਂ ਕਈਆਂ ਨਾਲ ਗੱਲਬਾਤ ਕੀਤੀ ਹੈ ਨਾ। ਅਤੇ ਜਿਹੜਾ ਕਿ ਅਸੀਂ ਕਹਿੰਦੇ ਸੀ ਵੀ ਇਹ ਕਾਲਜ ਨੂੰ ਬਚਾਇਆ ਜਾ ਸਕੇ, ਵੀ ਇੱਕ ਬੀਏ ਕੋਰਸ ਕੋਈ ਆਮ ਹੀ ਜਿਹਾ ਕੋਰਸ ਹੈਗਾ, ਅਸੀਂ ਕਹਿੰਦੇ ਹਾਂ ਐਮਏ ਵਰਗੇ ਕੋਰਸ ਹੋਣ ਜਿਹੜੇ ਕਿ ਵੱਧ ਸਟੱਡੀ, ਜਿਹੜੇ ਗਰੀਬ ਦਬਕੇ ਦੇ ਪਰਿਵਾਰ ਦੇ ਬੱਚੇ ਆ ਉਹ ਇੱਥੇ ਆ ਕੇ ਪੜ੍ਹ ਸਕਣ। ਵੀ ਫ੍ਰੀ ਐਜੂਕੇਸ਼ਨ ਤਾਂ ਮਿਲਦੀ ਆ ਹਰੇਕ ਕਿਸੇ ਨੂੰ, ਅਸੀਂ ਕਹਿ ਦਿੰਦੇ ਹਾਂ ਹੈ ਨਾ, ਪਰ ਉਹ ਮਿਲਦੀ ਕਿਵੇਂ ਆ ਜੇ ਜਦੋਂ ਕੋਰਸ ਹੀ ਨਹੀਂ ਹੈਗੇ, ਉਹ ਮਿਲੂਗੀ ਕਿਵੇਂ? ਅਸੀਂ ਕਹਿੰਦੇ ਹਾਂ ਜੇ ਕੋਰਸ ਇਹ 'ਚ ਸਟਾਰਟ ਕੀਤੇ ਜਾਣ ਹਨਾ, ਅਤੇ ਉਹ ਜਿਹੜੇ ਕਿ ਗਰੀਬ ਦਬਕੇ ਦੇ ਵਿਦਿਆਰਥੀ ਆ ਉਹ ਪੜ੍ਹ ਸਕਣ ਅਤੇ ਆਪਦਾ ਅੱਗੇ ਜ਼ਿੰਦਗੀ ਜਿਹੜਾ ਕਿ ਉਹ ਕੁਛ ਵੀ ਬਣਨਾ ਚਾਹੁੰਦੇ ਆ, ਆਪਦਾ ਏਮ ਪ੍ਰਾਪਤ ਕਰ ਸਕਣ। ਅਤੇ ਇਹਦੇ ਵਿੱਚ ਕੁੜੀਆਂ ਦਾ ਅਸੀਂ ਕਹਿੰਦੇ ਬਹੁਤ ਵੱਡਾ ਸਹਿਯੋਗ ਸੀਗਾ।
ਜਿਹੜੀਆਂ ਕਿ ਸਾਡੇ ਨਾਲ ਕਈ ਵਾਰੀ ਜਦੋਂ ਧਰਨਾ ਲਾਉਂਦੇ ਸੀ, ਇੰਨੀ ਗਰਮੀ ਵਿੱਚ ਜਾਂ ਇੰਨੀ ਸਰਦੀ ਵਿੱਚ ਸਾਡੇ ਨਾਲ ਖੜਦੀਆਂ ਰਹੀਆਂ। ਵੱਧ ਗਿਣਤੀ 'ਚ ਸਾਡੇ ਨਾਲ ਸਟੂਡੈਂਟ ਖੜਦੇ ਰਹੇ ਇਸ ਕਾਲਜ ਦੇ, ਪ੍ਰੋਫੈਸਰਾਂ ਤੱਕ ਦਾ ਸਾਡਾ ਸਾਥ ਸੀਗਾ। ਸਾਨੂੰ ਉਮੀਦ ਹਰੇਕ ਕੋਈ ਦਿੰਦਾ ਸੀ ਵੀ ਤੁਸੀਂ ਲੱਗੇ ਰਹੋ, ਕੋਈ ਗੱਲ ਨਹੀਂ, ਅੱਜ ਨਹੀਂ ਤਾਂ ਕੱਲ੍ਹ। ਸਾਡੇ ਜਿਹੜੇ ਭੈਣ ਭਰਾ ਸੀ ਪਹਿਲਾਂ, ਉਹ ਸੰਘਰਸ਼ ਦੀ ਲਾਈਨ ਵਿੱਚ ਸੀਗੇ ਵੀ ਸਾਡੇ ਭੈਣ ਭਰਾਵਾਂ ਦੇ ਹੁੰਦੇ ਤੱਕ ਐਮਏ ਆ ਜੂਗੀ। ਤੇ ਜਿਹੜੇ ਸਾਡੇ ਤੋਂ ਵੱਡੇ ਸੀਗੇ, ਉਹਨਾਂ ਵੀ ਇਹ ਗੱਲ ਕਹੀ ਤੇ ਅਸੀਂ ਕਹਿੰਦੇ ਸੀ ਵੀ ਸਾਡੇ ਹੁੰਦੇ ਐਮਏ ਨਾ ਆਈ ਤਾਂ ਅਸੀਂ ਅੱਗੇ ਸੰਘਰਸ਼ ਜਾਰੀ ਰੱਖਾਂਗੇ ਵੀ ਜਿਹੜੀ ਕਿ ਉਹ ਐਮਏ ਅੱਗੇ ਅਗਲੇ ਵਾਰੀ ਸਟਾਰਟ ਹੋ ਜੂਗੀ ਚਾਹੇ, ਹੈ ਨਾ।
ਜੀ, ਪੜ੍ਹਾਈ ਨਹੀਂ ਕਿਤੇ ਨਾ ਕਿਤੇ ਪ੍ਰਭਾਵਿਤ ਹੁੰਦੀ ਸੀ। ਦੇਖੋ, ਜਿਵੇਂ ਸੰਘਰਸ਼ ਕਰਨਾ, ਉਹਦੀ ਪਲਾਨਿੰਗ ਕਰਨੀ, ਉਸ ਤੋਂ ਪਹਿਲਾਂ ਮੀਟਿੰਗਾਂ ਕਰਨੀਆਂ, ਇਸ ਦੌਰਾਨ ਫਿਰ ਪੜ੍ਹਾਈ ਤੇ ਕਿੰਨਾ ਕੁ ਅਸਰ ਪੈਂਦਾ ਸੀ?
ਜੀ, ਅਸੀਂ ਕਹਿੰਦੇ ਹਾਂ ਵੀ ਜਿਹੜਾ ਬੰਦਾ ਵੱਧ ਐਡਵਾਂਸ ਆਪਦੇ ਸਿਲੇਬਸ ਦੇ ਅਕੋਰਡਿੰਗ ਕਿਤਾਬ ਪੜ੍ਹਨੀ ਨਹੀਂ ਪਸੰਦ ਕਰਦਾ, ਹਨਾ, ਉਹਦੇ ਵਾਸਤੇ ਤਾਂ ਇਹ ਗੱਲਾਂ ਬਹੁਤ ਔਖੀਆਂ ਲੱਗਦੀਆਂ। ਜਿਹੜਾ ਬੰਦਾ ਆਪਦੇ ਸਿਲੇਬਸ ਦੇ ਅਕੋਰਡਿੰਗ ਕਿਤਾਬਾਂ ਪੜ੍ਹਦਾ, ਸਿਲੇਬਸ ਤੋਂ ਵੱਖ ਵੀ ਜਿਹੜਾ ਪੜ੍ਹਦਾ ਕਿਤਾਬਾਂ, ਉਹਦੇ ਵਾਸਤੇ ਕੋਈ ਔਖੀ ਗੱਲ ਨਹੀਂ ਹੈਗੀ। ਵੱਧ ਪੜ੍ਹਨਾ ਵੀ ਪੈਂਦਾ ਇਹਦੇ ਵਾਸਤੇ, ਕਿਉਂਕਿ ਅਗਲਿਆਂ ਨੂੰ ਗੱਲ ਸਮਝਾਉਣੀ, ਜਚਾਉਣੀ ਬਹੁਤ ਔਖੀ ਆ। ਨਹੀਂ ਤਾਂ ਆਮ ਕਈ ਕਹਿ ਦਿੰਦੇ ਆ, ਜੇ ਐਮਏ ਨਹੀਂ ਹੈਗੀ ਤਾਂ ਅਸੀਂ ਕੀ ਕਰ ਸਕਦੇ ਹਾਂ, ਹਨਾ। ਉਹ ਗੱਲ ਸਮਝਣ ਵਾਸਤੇ ਇਹ ਹੁੰਦੀ ਹੈ ਵੀ ਜਿਹੜੇ ਬੱਚੇ ਸਾਡੇ ਅੱਜ ਦੇ ਹੈਗੇ ਆ, ਜੇ ਉਹ ਐਮਏ ਨਾ ਪੜ੍ਹਨਗੇ ਤੇ ਆਉਣ ਵਾਲੀ ਪੀੜ੍ਹੀ ਦਾ ਬਣੂਗਾ ਕੀ? ਇਹਦੇ ਵਾਸਤੇ ਵੱਧ ਚੜ੍ਹ ਕੇ ਸਾਨੂੰ ਪੜ੍ਹਨਾ ਪੈਂਦਾ, ਵੱਧ ਤਿਆਰੀਆਂ ਕਰਨੀਆਂ ਪੈਂਦੀਆਂ, ਵੱਧ ਇੱਕ ਦੂਜੇ ਨਾਲ ਸਲਾਹ ਕਰਨੀ ਪੈਂਦੀ ਹੈ, ਜਿਹੜੀਆਂ ਰੋਜ਼ ਦੀਆਂ ਮੀਟਿੰਗਾਂ 'ਚ ਨਵੀਂ ਨਵੀਂ ਗੱਲ ਦੱਸਣੀ ਪੈਂਦੀ ਹੈ। ਉਹਦੇ ਵਾਸਤੇ ਵੱਧ ਸਾਨੂੰ ਪੜ੍ਹਾਈ ਦੀ ਲੋੜ ਪੈਂਦੀ।
ਹੁਣ ਅੱਗੇ ਸੰਘਰਸ਼ ਕਿਸ ਤਰ੍ਹਾਂ ਦਾ ਜਾਰੀ ਰਹੇਗਾ?
ਜੀ, ਅਸੀਂ ਕਹਿੰਦੇ ਹਾਂ ਜਿਹੜੀਆਂ ਦੋ ਸਬਜੈਕਟ ਦੀ ਐਮਏ ਆਈ ਹੈ ਤੇ ਅੱਗੇ ਜਿਹੜੇ ਬਾਕੀ ਦੇ ਸਬਜੈਕਟ ਵੀ ਹੈ, ਜਿੰਨੇ ਤਰ੍ਹਾਂ ਦੀ, ਅਸੀਂ ਕਹਿੰਦੇ ਸਾਰਿਆਂ ਦੀ ਅਸੀਂ ਐਮਏ ਇੱਥੇ ਲਿਆ ਕੇ ਛੱਡਾਂਗੇ। ਇਹਦੇ ਵਾਸਤੇ ਅੱਗੇ ਸੰਘਰਸ਼ ਸਾਡਾ ਤਿੱਖਾ ਹੀ ਰਹੇ।
ਜੀ ਵੀਰੇ, ਕੀ ਨਾਂ ਤੁਹਾਡਾ?
ਮੇਰਾ ਨਾਮ ਜੀ ਕਮਲਜੀਤ, ਪੰਜਾਬ ਸਟੂਡੈਂਟ ਯੂਨੀਅਨ ਜ਼ਿਲ੍ਹਾ ਆਗੂ ਫਾਜ਼ਿਲਕਾ।
ਕੀ ਕਹੋਗੇ ਅੱਜ ਦੇ ਪ੍ਰੋਗਰਾਮ ਜਿਹੜੇ ਆਏ ਨੇ ਸੱਜਣ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਜੀ ਇਸ ਪ੍ਰੋਗਰਾਮ ਜਿਹੜਾ ਅਸੀਂ ਲਿਖਿਆ ਸੀਗਾ, ਇਹਦੇ ਵਿੱਚ ਵੱਖ-ਵੱਖ ਜਥੇਬੰਦੀਆਂ, ਡੈਮੋਕ੍ਰੇਟਿਕ ਟੀਚਰ ਫਰੰਟ, ਕਿਰਤੀ ਕਿਸਾਨ ਯੂਨੀਅਨ ਜਾਂ ਹੋਰ ਵੀ ਜਿਹੜੇ ਸਰਗਰਮ ਲੋਕ ਜਿਹੜੇ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਜਿਹੜੇ ਇਨਵਾਈਟ ਤੇ ਸਾਡੇ ਛੋਟੇ ਜਿਹੇ ਸੱਦੇ ਤੇ ਜਿਹੜੇ ਪਹੁੰਚਿਆ, ਤੇ ਅਸੀਂ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ। ਤੇ ਅਸੀਂ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਸਾਡੀਆਂ ਸਿੱਖਿਆ ਨੂੰ ਲੈ ਕੇ ਜਾਂ ਸਿਹਤ ਨੂੰ ਲੈ ਕੇ ਜਿਹੜੀਆਂ ਦਿੱਕਤਾਂ ਖੜੀਆਂ ਕਿਤੇ ਸਮਾਜ ਦੇ ਵਿੱਚ, ਅਸੀਂ ਰਲ ਮਿਲ ਕੇ ਉਹਨਾਂ ਨੂੰ ਹੱਲ ਕਰਾਂਗੇ। ਤੇ ਅਸੀਂ ਫੇਰ ਤੋਂ ਦੁਬਾਰਾ ਇਹਨਾਂ ਦਾ, ਜਥੇਬੰਦੀਆਂ ਜਿੰਨੇ ਵੀ ਸਾਡੇ ਸਹਿਯੋਗੀ ਹੈਗੇ ਆ, ਅਸੀਂ ਉਹਨਾਂ ਦਾ ਬਹੁਤ-ਬਹੁਤ ਇਸ ਪ੍ਰੋਗਰਾਮ ਵਿੱਚ ਪਹੁੰਚਣ ਤੇ ਬਹੁਤ-ਬਹੁਤ ਧੰਨਵਾਦ ਕਰਦੇ ਹਾਂ।